ਸਮਾਂ ਬਣਿਆ ਹੈ ਕਥਾ ਵਿਚਾਰਾਂ ਦਾ। ਜੋ ਪਾਵਨ ਸ਼ਬਦ ਆਪ ਜੀ ਨੇ ਸਰਵਣ ਕੀਤਾ ਹੈ, ਗੂਜਰੀ ਰਾਗ ਦੀ ਵਾਰ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੀ ਰਸਨਾ ਤੋਂ ਉਚਾਰਨ ਕੀਤੀ। ਇਸ ਪਾਵਨ ਪੌੜੀ ਦੇ ਨਾਲ ਸਤਿਗੁਰਾਂ ਨੇ ਦੋ ਸ਼ਲੋਕ ਲਿਖੇ ਨੇ। ਪਹਿਲੇ ਸ਼ਲੋਕ ਦਾ ਪਾਠ ਅਤੇ ਵਿਆਖਿਆ ਕੱਲ੍ਹ ਦੇ ਦੀਵਾਨਾਂ ਵਿੱਚ ਆਪ ਜੀ ਨੇ ਸਰਵਣ ਕੀਤੀ। ਦੂਸਰਾ ਸ਼ਲੋਕ ਅਤੇ ਪੌੜੀ ਦੇ ਵਿੱਚ ਸਤਿਗੁਰੂ ਜੋ ਸਿੱਖਿਆ ਦਿੰਦੇ ਨੇ, ਉਪਦੇਸ਼ ਦਿੰਦੇ ਨੇ, ਆਓ ਸਮਝਣ ਦਾ ਯਤਨ ਕਰੀਏ, ਗੁਰੂ ਚਰਨਾਂ ਦੇ ਵਿੱਚ ਹਾਜ਼ਰੀਆਂ ਲਵਾਈਏ, ਆਖੀਏ ਜੀ ਸਤਿਨਾਮ ਧੰਨ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਸੱਚਾ ਨਾਮ ਧਿਆਈਐ ਸਭੋ ਵਰਤੈ ਸੱਚ, ਨਾਨਕ ਹੁਕਮ ਬੁੱਝ ਪ੍ਰਵਾਨ ਹੋਏ ਤਾਂ ਫਲ ਪਾਵੈ ਸੱਚ। ਸਤਿਗੁਰੂ ਉਪਦੇਸ਼ ਕਰਦੇ ਨੇ ਕਿ ਸੱਚਾ ਨਾਮ ਧਿਆਈਐ। ਸੱਚੇ ਦਾ ਅਰਥ ਹੈ ਜਿਹੜਾ ਸਦਾ ਥਿਰ ਰਹਿਣ ਵਾਲਾ, ਜਿਸ ਨੇ ਕਦੇ ਨਾਸ਼ ਨਹੀਂ ਹੋਣਾ। ਪਿਛਲੇ ਸ਼ਲੋਕ ਵਿੱਚ ਅਸੀਂ ਪੜ੍ਹਿਆ ਸੀ ਕਿ ਉਹ ਪਰਮਾਤਮਾ ਸਦਾ ਸਦਾ ਸੋ ਸੇਵੀਐ ਜੋ ਸਭ ਮੈਂ ਰਹੈ ਸਮਾਏ, ਅਵਰ ਦੂਜਾ ਕਿਉ ਸੇਵੀਐ ਜੰਮੈ ਤੇ ਮਰ ਜਾਏ। ਹੋਰ ਸਾਰਾ ਕੁਝ ਨਾਸ਼ ਹੋ ਜਾਂਦਾ ਹੈ, ਕੇਵਲ ਪਰਮਾਤਮਾ ਸਦਾ ਥਿਰ ਰਹਿਣ ਵਾਲਾ ਹੈ, ਉਹੀ ਸੱਚਾ ਹੈ। ਬਾਕੀ ਸਾਰਾ ਕੁਝ ਜੋ ਕੁਝ ਵੀ ਨਜ਼ਰ ਆਉਂਦਾ ਹੈ ਇਹ ਮਿੱਥਿਆ ਹੈ, ਝੂਠ ਹੈ। ਇਸ ਕਰਕੇ ਸਦਾ ਥਿਰ ਰਹਿਣ ਵਾਲਾ ਜੋ ਸੱਚਾ ਨਾਮ ਹੈ, ਉਸ ਦੀ ਆਰਾਧਨਾ ਕਰੀਏ, ਉਸ ਨੂੰ ਜਪਣਾ ਕਰੀਏ। ਸਭੋ ਵਰਤੈ ਸੱਚ, ਸਾਰੇ ਸੰਸਾਰ ਦੇ ਅੰਦਰ ਉਹ ਵਰਤ ਰਿਹਾ। ਇਹ ਨਹੀਂ ਕਿ ਪਰਮਾਤਮਾ ਕਿਤੇ ਅਲੱਗ ਜਗ੍ਹਾ ਤੇ ਬੈਠਾ ਹੋਇਆ ਤੇ ਜਿੱਥੇ ਅਸੀਂ ਇੱਥੇ ਬੈਠੇ ਹਾਂ, ਜੇ ਸਾਡੀ ਬੰਦਗੀ ਪ੍ਰਵਾਨ ਹੋਈ ਤੇ ਉਹਨੇ ਉੱਥੋਂ ਚੱਲ ਕੇ ਆਪਣੇ ਕਿਸੇ ਵਾਹਨ ਦੇ ਉੱਤੇ ਸਵਾਰ ਹੋ ਕੇ ਕੁਝ ਮੰਜ਼ਲਾਂ ਤੈਅ ਕਰਕੇ ਤੇ ਫੇਰ ਸਾਡੇ ਕੋਲ ਪਹੁੰਚਣਾ ਤੇ ਸਾਨੂੰ ਦਰਸ਼ਨ ਦੇਣੇ ਨੇ। ਉਹ ਸਭੋ ਵਰਤੈ ਸੱਚ, ਉਹ ਸਾਰੇ ਥਾਵਾਂ ਦੇ ਉੱਤੇ ਪਹਿਲਾਂ ਹੀ ਵਰਤ ਰਿਹਾ ਹੈ। ਕੋਈ ਐਸੀ ਥਾਂ ਨਹੀਂ ਸ੍ਰਿਸ਼ਟੀ ਦੇ ਵਿੱਚ ਜਿੱਥੇ ਉਹ ਪ੍ਰਮਾਤਮਾ ਮੌਜੂਦ ਨਹੀਂ ਹੈ। ਸਤਿਗੁਰੂ ਆਖਦੇ ਨਾਨਕ ਹੁਕਮ ਬੁੱਝ ਪ੍ਰਵਾਨ ਹੋਏ ਤਾਂ ਫਲ ਪਾਵੈ ਸੱਚ। ਪਰ ਜਿਹੜੇ ਹੁਕਮ ਨੂੰ ਬੁੱਝ ਕੇ, ਬੁੱਝਣਾ ਕੀ ਹੈ? ਸਮਝਣਾ। ਜਿਸ ਤਰ੍ਹਾਂ ਪੁਰਾਣੇ ਸਮਿਆਂ ਦੇ ਵਿੱਚ ਅਸੀਂ ਸੁਣਦੇ ਹੁੰਦੇ ਸੀ ਆਪਣੇ ਬਜ਼ੁਰਗਾਂ ਕੋਲੋਂ, ਉਹਨਾਂ ਨੇ ਕਹਿਣਾ ਬਾਤ ਮੈਂ ਪਾਉਣਾ ਬੁੱਝ ਕੇ ਦੱਸੋ, ਪਹੇਲੀ ਪਾਉਣਾ ਬੁੱਝ ਕੇ ਦੱਸੋ। ਬੁੱਝਣ ਦਾ ਮਤਲਬ ਕਿ ਇਸ ਨੂੰ ਖੋਲ੍ਹ ਕੇ ਦੱਸੋ, ਇਹਦਾ ਮਤਲਬ ਕੀ ਹੈ। ਸੋ ਬੁੱਝਣਾ ਹੈ ਤੇ ਸਤਿਗੁਰੂ ਆਖਦੇ ਜਿਹੜੇ ਹੁਕਮ ਬੁੱਝਦੇ ਨੇ, ਹੁਕਮ ਬੁੱਝ ਪ੍ਰਵਾਨ ਹੋਏ, ਉਹੀ ਕੇਵਲ ਤੇ ਕੇਵਲ ਪ੍ਰਵਾਨ ਹੁੰਦੇ ਨੇ। ਤੇ ਹੁਕਮ ਹੁਣ ਪਰਮਾਤਮਾ ਦਾ ਕਿੱਥੋਂ ਪਤਾ ਲੱਗੇ?
ਕਿਉਂਕਿ ਸਤਿਗੁਰੂ ਬਾਣੀ ਦੇ ਵਿੱਚ ਫਰਮਾਨ ਕਰਦੇ ਨੇ, ਸਤਿਗੁਰ ਵਿੱਚ ਆਪ ਰਖਿਓ ਕਰ ਪ੍ਰਗਟ ਆਖ ਸੁਣਾਇਆ। ਬਾਣੀ ਦੇ ਵਿੱਚ ਜਿਹੜੇ ਬੋਲ ਸਤਿਗੁਰਾਂ ਨੇ ਸਾਨੂੰ ਸੁਣਾਏ ਨੇ, ਉਸ ਬੋਲਾਂ ਨੂੰ ਪਰਮਾਤਮਾ ਨੇ ਹੀ ਪ੍ਰਗਟ ਕੀਤਾ, ਕਿਉਂਕਿ ਪਰਮਾਤਮਾ ਨੇ ਆਪਣਾ ਆਪ ਸਤਿਗੁਰੂ ਦੇ ਅੰਦਰ ਰੱਖਿਆ। ਸਤਿਗੁਰ ਵਿੱਚ ਆਪ ਰੱਖਿਓ, ਰੱਬ ਨੇ ਆਪਣੇ ਆਪ ਨੂੰ ਸਤਿਗੁਰੂ ਦੇ ਅੰਦਰ ਰੱਖਿਆ, ਕਰ ਪ੍ਰਗਟ ਆਖ ਸੁਣਾਇਆ। ਤੇ ਸਤਿਗੁਰੂ ਦੀ ਰਸਨਾ ਦੇ ਰਾਹੀਂ ਪ੍ਰਗਟ ਆਖ ਕਰਕੇ ਆਪਣਾ ਹੁਕਮ ਸੁਣਾ ਦਿੱਤਾ। ਹੁਣ ਬਾਣੀ ਦਾ ਹੁਕਮ ਹੀ ਸਾਡੇ ਵਾਸਤੇ ਰੱਬ ਦਾ ਹੁਕਮ ਹੈ। ਨਾਨਕ ਹੁਕਮ ਬੁੱਝ ਪ੍ਰਵਾਨ ਹੋਏ। ਇਸ ਤਰ੍ਹਾਂ ਰੱਬ ਦੀ ਦਰਗਾਹ ਦੇ ਵਿੱਚ ਪ੍ਰਵਾਨ ਹੋਈਦਾ ਹੈ। ਜੇਕਰ ਬਾਣੀ ਦੇ ਹੁਕਮ ਨੂੰ ਸਮਝਿਆ ਜਾਵੇ, ਬੁੱਝਿਆ ਜਾਵੇ, ਤਾਂ ਫਲ ਪਾਵੈ ਸੱਚ। ਫਿਰ ਫਲ ਕਿਹੜਾ ਪਾਵਾਂਗੇ? ਸੱਚ। ਹੁਣ ਇੱਥੇ ਸੱਚ ਦਾ ਅਰਥ ਕੀ ਹੈ? ਪਰਮਾਤਮਾ ਦਾ ਨਾਮ, ਪਰਮਾਤਮਾ ਦਾ ਦਰਸ਼ਨ ਸਾਨੂੰ ਫੇਰ ਪ੍ਰਾਪਤ ਹੋਵੇਗਾ ਜੇ ਬਾਣੀ ਦਾ ਗਿਆਨ ਰੂਪੀ ਹੁਕਮ ਜਿਹੜਾ ਹੈ ਇਹ ਅਸੀਂ ਬੁੱਝ ਲਵਾਂਗੇ, ਸਮਝ ਲਵਾਂਗੇ। ਸਤਿਗੁਰੂ ਬਾਣੀ ਦੇ ਵਿੱਚ ਆਖਦੇ ਨੇ, ਕਰਮ ਕਰਤੂਤ ਬੇਲ ਵਿਸਥਾਰੀ RAM ਨਾਮ ਫਲ ਹੁਆ। ਐ ਮਨੁੱਖ, ਜੇ ਬਾਣੀ ਦੇ ਅਨੁਸਾਰ, ਗੁਰੂ ਦੇ ਦੱਸੇ ਦੇ ਅਨੁਸਾਰ ਤੂੰ ਆਪਣੇ ਕਰਮਾਂ ਦੀ ਵੇਲ ਲਾਵੇਂਗਾ ਨਾ, ਤੇ ਉਸ ਵੇਲ ਦੇ ਉੱਤੇ ਜਿਹੜਾ ਫਲ ਲੱਗੇਗਾ ਉਹ RAM ਨਾਮ ਦਾ ਫਲ ਲੱਗੇਗਾ। ਕਰਮ ਕਰਤੂਤ ਬੇਲ ਵਿਸਥਾਰੀ RAM ਨਾਮ ਫਲ ਹੁਆ। ਤੇ ਇੱਥੇ ਸਤਿਗੁਰੂ ਆਖਦੇ ਜਿਹੜਾ ਹੁਕਮ ਨੂੰ ਬੁੱਝ ਲੈਂਦਾ, ਭਾਵ ਕਿ ਗੁਰਬਾਣੀ ਦੇ ਹੁਕਮ ਨੂੰ ਪਛਾਣਦਾ ਹੋਇਆ, ਫਿਰ ਉਹਦੇ ਅਨੁਸਾਰ ਜਿਹੜਾ ਚੱਲ ਪੈਂਦਾ ਉਹਨੂੰ ਫਲ ਕਿਹੜਾ ਮਿਲਦਾ? ਸੱਚ ਦਾ। ਉਸ ਨੂੰ ਫਲ ਕਿਹੜਾ ਮਿਲਦਾ ਹੈ? ਗੁਰਬਾਣੀ ਦੇ ਗਿਆਨ ਦਾ। ਉਸ ਨੂੰ ਫਲ ਕਿਹੜਾ ਮਿਲਦਾ ਹੈ? RAM ਨਾਮ ਦਾ। RAM ਨਾਮ ਫਲ ਹੁਆ। ਸਤਿਗੁਰੂ ਆਖਦੇ ਤਾਂ ਫਲ ਪਾਵੈ ਸੱਚ, ਫਿਰ ਉਹ ਸੱਚ ਰੂਪ ਨਾਮ ਰੂਪ ਫਲ ਨੂੰ ਪ੍ਰਾਪਤ ਕਰ ਲੈਂਦਾ। ਤੇ ਜਿਹੜਾ ਹੁਕਮ ਨੂੰ ਬੁੱਝ ਕੇ ਉਸ ਦੇ ਅਨੁਸਾਰ ਚੱਲਣ ਦੀ ਕੋਸ਼ਿਸ਼ ਨਾ ਕਰੇ, ਸਤਿਗੁਰੂ ਆਖਦੇ ਕਥਨੀ ਬਦਨੀ ਕਰਤਾ ਫਿਰੈ ਹੁਕਮੈ ਮੂਲ ਨਾ ਬੁਝਈ ਅੰਧਾ ਕੱਚ ਨਿਕਚ। ਜਿਹੜਾ ਕਥਨੀ ਬਦਨੀ ਕੇਵਲ ਤੇ ਕੇਵਲ ਕਥਨ ਕਰਦਾ ਫਿਰੇ ਕਿ ਮੈਨੂੰ ਬੜਾ ਗਿਆਨ ਦਾ ਪਤਾ, ਪਰ ਗਿਆਨ ਦਾ ਮਾਰਗ ਆਪ ਬਿਲਕੁਲ ਨਾ ਅਪਣਾਇਆ ਹੋਵੇ। ਸਤਿਗੁਰੂ ਬਾਣੀ ਵਿੱਚ ਆਖਦੇ ਨੇ ਕਿ ਐਸਾ ਗਿਆਨ ਪਦਾਰਥ ਨਾਮ ਗੁਰਮੁਖ ਪਾਵਸ ਰਸ ਰਸ ਮਾਨ। ਉਹ ਜਿਹੜਾ ਨਾਮ ਹੈ ਉਹ ਵੀ ਸਤਿਗੁਰੂ ਦਾ ਗਿਆਨ ਹੀ ਹੈ, ਤੇ ਗੁਰਮੁਖ ਜਿਹੜਾ ਹੈ ਉਹ ਇਹਦੇ ਨਾਲ ਰਸ ਇਹਦਾ ਲੈ ਕਰਕੇ ਤੇ ਮਾਣ ਪ੍ਰਾਪਤ ਕਰਦਾ। ਤੇ ਸਤਿਗੁਰੂ ਆਖਦੇ ਇਹ ਜਿਹੜਾ ਗਿਆਨ ਹੈ, ਗਿਆਨ ਧਿਆਨ ਸਭ ਗੁਰ ਤੇ ਹੋਏ, ਸਾਚੀ ਰਹਿਤ ਸਾਚਾ ਮਨ ਸੋਏ। ਜਿਹਦੇ ਰਹਿਤ ਵੀ ਸੱਚੀ ਹੈ ਤੇ ਮਨ ਦੇ ਅੰਦਰ ਵੀ ਇਹ ਸੱਚਾ ਗਿਆਨ ਵਸਿਆ, ਭਾਵ ਕਿ ਜੋ ਸੱਚਾ ਗਿਆਨ ਮਨ ਦੇ ਵਿੱਚ ਵਸਿਆ ਉਹਦੇ ਅਨੁਸਾਰ ਰਹਿਤ, ਉਹਦੇ ਅਨੁਸਾਰ ਚੱਲਦਾ, ਰਹਿਣੀ ਵੀ ਉਹਦੇ ਅਨੁਸਾਰ ਹੈ। ਤੇ ਸਤਿਗੁਰੂ ਆਖਦੇ ਜਿਹੜਾ ਮਨਮੁਖ ਹੈ ਨਾ, ਉਹ ਪਰ ਰਹਿਣੀ ਅਨੁਸਾਰ ਨਹੀਂ ਚੱਲਦਾ ਤੇ ਗਿਆਨ ਦੀ ਗੱਲ ਜ਼ਰੂਰ ਕਰਦਾ। ਮਨਮੁਖ ਕਥਨੀ ਹੈ ਪਰ ਰਹਿਤ ਨਾ ਹੋਏ, ਨਾਮੋਂ ਭੂਲੇ ਥਾਉ ਨਾ ਕੋਏ। ਉਹ ਨਾਉ ਤੋਂ ਖੁੰਝੇ ਹੋਏ ਨੇ, ਉਹਨਾਂ ਨੂੰ ਨਾਮ ਰੂਪੀ ਫਲ ਪ੍ਰਾਪਤ ਨਹੀਂ ਹੋ ਸਕਦਾ। ਇਸ ਪਾਵਨ ਸ਼ਬਦ ਵਿੱਚ ਸਤਿਗੁਰੂ ਆਖਦੇ ਨੇ ਕਿ ਜਿਹੜੇ ਹੁਕਮ ਨਹੀਂ ਜਾਣਦੇ, ਕਥਨੀ ਬਦਨੀ ਕਰਤਾ ਫਿਰੇ, ਗੱਲਾਂ ਬਾਤਾਂ ਬੜੀਆਂ ਕਰਦਾ ਫਿਰੇ, ਪਰ ਜਿਹੜਾ ਹੁਕਮ ਹੈ, ਹੁਕਮੈ ਮੂਲ ਨਾ ਬੁਝਈ, ਉਸ ਨੂੰ ਬਿਲਕੁਲ ਵੀ ਨਾ ਪਛਾਣੇ, ਹੁਕਮ ਦੇ ਅਨੁਸਾਰ ਜੀਵਨ ਨੂੰ ਬਿਲਕੁਲ ਵੀ ਨਾ ਢਾਲੇ। ਤੇ ਸਤਿਗੁਰੂ ਆਖਦੇ ਅੰਧਾ ਕੱਚ ਨਿਕੱਚ, ਉਹ ਅੰਨਾ ਹੈ, ਕੱਚੀਆਂ ਕੇਵਲ ਗੱਲਾਂ ਕਰ ਰਿਹਾ ਹੈ, ਉਹਦੇ ਪੱਲੇ ਸੱਚਾ ਗਿਆਨ ਨਹੀਂ ਹੈ। ਅੱਗੇ ਸਤਿਗੁਰੂ ਪੌੜੀ ਦੇ ਵਿੱਚ ਜੋ ਉਪਦੇਸ਼ ਹੈ, ਸਾਰ ਹੈ, ਸਾਰਾ ਦਾ ਸਾਰਾ ਸਮਝਾਉਂਦੇ ਨੇ। ਸੰਜੋਗ ਵਿਜੋਗ ਉਪਾਇਓਨ ਸ੍ਰਿਸ਼ਟੀ ਕਾ ਮੂਲ ਰਚਾਇਆ, ਹੁਕਮੀ ਸ੍ਰਿਸ਼ਟ ਸਾਜੀਆਂ ਜੋਤੀ ਜੋਤ ਮਿਲਾਇਆ। ਸਤਿਗੁਰੂ ਆਖਦੇ ਕਿ ਸ੍ਰਿਸ਼ਟੀ ਦੇ ਅੰਦਰ ਪਰਮਾਤਮਾ ਨੇ ਸੰਜੋਗ ਤੇ ਵਿਜੋਗ ਇਹ ਦੋ ਪੈਦਾ ਕੀਤੇ ਨੇ। ਸੰਜੋਗ ਵਿਜੋਗ ਉਪਾਇਨ, ਉਪਾਇਨ ਭਾਵ ਕਿ ਪੈਦਾ ਕੀਤੇ ਨੇ, ਸ੍ਰਿਸ਼ਟੀ ਕਾ ਮੂਲ ਰਚਾਇਆ। ਤੇ ਇਹ ਮੂਲ ਨੇ, ਇਹ ਸ੍ਰਿਸ਼ਟੀ ਦਾ ਜਿਹੜਾ ਹੈ ਇਹ ਧੁਰਾ ਹੈ। ਸੰਜੋਗ ਤੇ ਵਿਜੋਗ ਨਾ ਹੋਵੇ ਨਾ ਤੇ ਇਹ ਸ੍ਰਿਸ਼ਟੀ ਜਿਹੜੀ ਹੈ ਡੈੱਡ ਹੋ ਜਾਵੇ, ਇਹਦੇ ਵਿੱਚ ਕੁਝ ਵੀ ਜਿਹੜੀ ਹੈ ਹੋਰ ਨਵੀਂ ਸਿਰਜਣਾ ਨਾ ਹੋਵੇ, ਕ੍ਰੀਏਟੀਵਿਟੀ ਸਾਰੀ ਖਤਮ ਹੋ ਜਾਵੇ। ਇਹ ਸਾਰਾ ਦਾ ਸਾਰਾ ਸੰਜੋਗ ਵਿਜੋਗ ਨਾਲ ਹੀ ਚੱਲ ਰਿਹਾ ਹੈ। ਜੇ ਮਨੁੱਖ ਦੇ ਹਿੱਸੇ ਅੱਜ ਕੁਝ ਆਇਆ ਤੇ ਉਹ ਕਿਸੇ ਦੇ ਹਿੱਸੇ ਵਿੱਚੋਂ ਖੁੰਝ ਗਿਆ ਤੇ ਦੂਸਰੇ ਮਨੁੱਖ ਦੇ ਹਿੱਸੇ ਵਿੱਚ ਆਇਆ। ਜਾਨਵਰਾਂ ਦੇ ਨਾਲ ਵੀ ਐਵੇਂ ਹੀ ਵਰਤਾਵਾ ਚੱਲ ਰਿਹਾ। ਜੇਕਰ ਸ਼ੇਰ ਨੂੰ ਭੁੱਖ ਲੱਗੀ, ਉਸਨੇ ਹਿਰਨ ਨੂੰ ਖਾਧਾ ਤੇ ਉਸ ਹਿਰਨ ਦਾ ਆਪਣੇ ਪਰਿਵਾਰ ਨਾਲ ਵਿਛੋੜਾ ਹੋ ਗਿਆ, ਵਿਜੋਗ ਹੋ ਗਿਆ, ਤੇ ਜਿਹੜਾ ਸ਼ੇਰ ਸੀ ਉਹਦੇ ਨਾਲ ਸੰਜੋਗ ਬਣਿਆ, ਸ਼ੇਰ ਨੂੰ ਸੰਜੋਗ ਦੇ ਨਾਲ ਉਹਦਾ ਖਾਣਾ ਮਿਲ ਗਿਆ, ਉਸ ਨੇ ਉਸ ਹਿਰਨ ਨੂੰ ਖਾ ਲਿਆ ਤੇ ਉਹਦੇ ਪਰਿਵਾਰ ਨਾਲ ਉਹਦਾ ਵਿਜੋਗ ਹੋ ਗਿਆ। ਸੰਜੋਗ ਤੇ ਵਿਜੋਗ ਦੋਨੋਂ ਇਕੱਠੇ ਹੀ ਚੱਲਦੇ। ਸਤਿਗੁਰੂ ਆਖਦੇ ਸੰਜੋਗ ਵਿਜੋਗ ਦੋਏ ਕਾਰ ਚਲਾਵੇ, ਲੇਖੈ ਆਵੈ ਭਾਗ। ਇਹ ਸ੍ਰਿਸ਼ਟੀ ਦੀ ਕਾਰ ਚਲਾ ਰਹੇ ਨੇ। ਜਿਸ ਤਰ੍ਹਾਂ ਜੋਗੀ ਜਿਹੜੇ ਨੇ ਉਹ ਜਦੋਂ ਭੰਡਾਰਾ ਕਰਦੇ ਨੇ ਨਾ ਤੇ ਉਹ ਵੱਖਰੀ ਵੱਖਰੀ ਕੈਟਾਗਰੀ ਦੇ ਅਨੁਸਾਰ ਇਸ ਨੇ ਆਹ ਪ੍ਰਾਪਤੀ ਕੀਤੀ ਹੋਈ ਹੈ, ਇਸ ਨੂੰ ਪਹਿਲਾਂ ਵਰਤਾਉਣਾ, ਇਸ ਨੂੰ ਬਾਅਦ ਵਿੱਚ ਵਰਤਾਉਣਾ, ਇਸ ਨੂੰ ਬਾਅਦ ਵਿੱਚ ਵਰਤਾਉਣਾ। ਉਹਨਾਂ ਨੇ ਇਸ ਤਰ੍ਹਾਂ ਵੱਖਰੇ ਵੱਖਰੇ ਲੈਵਲ ਬਣਾਏ ਹੋਏ ਨੇ ਤੇ ਉਹ ਉਹਦੇ ਅਨੁਸਾਰ ਵਰਤਾਉਂਦੇ ਨੇ। ਤੇ ਸਤਿਗੁਰੂ ਆਖਦੇ ਜਿਸ ਤਰ੍ਹਾਂ ਤੁਸੀਂ ਜੋਗੀ ਹੋ ਉਹਦੇ ਕਰਮਾਂ ਦੇ ਅਨੁਸਾਰ ਵਰਤਾਵਾ ਵਰਤਾਉਂਦੇ ਹੋ, ਭੁਗਤ ਗਿਆਨ ਦਇਆ ਭੰਡਾਰਨ, ਘਟ ਘਟ ਵਾਜੈ ਨਾਦ, ਆਪ ਨਾਥ ਨਾਥੀ ਸਭ ਜਾਕੀ, ਰਿੱਧ ਸਿੱਧ ਅਵਰਾ ਸਾਧ।
ਸੰਜੋਗ ਵਿਜੋਗ ਦੋਇ ਕਾਰ ਚਲਾਵੈ ਲੇਖੇ ਆਵੈ ਭਾਗ। ਕਹਿੰਦੇ ਇਸ ਤਰ੍ਹਾਂ ਜਿਵੇਂ ਤੁਸੀਂ ਆਪਣੇ ਭੰਡਾਰੇ 'ਚ ਵਰਤਾਵਾ ਵਰਤਾਉਂਦੇ ਹੋ, ਜਿਵੇਂ ਜਿਵੇਂ ਦਾ ਕੋਈ ਜੋਗੀ ਜਿਹੜਾ ਹੈ ਉਪਾਧੀ ਨੂੰ ਪ੍ਰਾਪਤ ਹੁੰਦਾ, ਉਹਨੂੰ ਉਸੇ ਹਿਸਾਬ ਨਾਲ ਵਰਤਾਵਾ ਦਿੰਦੇ ਹੋ। ਇਸ ਤਰ੍ਹਾਂ ਉਸ ਪਰਮਾਤਮਾ ਨੇ ਸੰਜੋਗ ਤੇ ਵਿਜੋਗ ਬਣਾਏ ਨੇ, ਪਰ ਉਹ ਕਿਹੜੇ ਅਨੁਸਾਰ? ਲੇਖੇ ਆਵੈ ਭਾਗ। ਜਿਸ ਤਰ੍ਹਾਂ ਦਾ ਕਿਸੇ ਨੇ ਕਰਮ ਕੀਤਾ ਹੈ ਉਹਦੇ ਅਨੁਸਾਰ ਉਹ ਉਸ ਨੂੰ ਵਰਤਾਵਾ ਵਰਤਾ ਦਿੰਦੇ ਨੇ, ਸੰਜੋਗ ਤੇ ਵਿਜੋਗ। ਇਹ ਸੰਜੋਗ ਤੇ ਵਿਜੋਗ ਦੇ ਨਾਲ ਹੀ ਇਹ ਸ੍ਰਿਸ਼ਟੀ ਜਿਹੜੀ ਹੈ ਇਹਦੀ ਸਿਰਜਣਾ ਹੁੰਦੀ ਹੈ। ਜੇਕਰ ਸਮੁੰਦਰ ਜਿਹੜਾ ਹੈ ਉਹਦੇ ਤੋਂ ਜਲ ਦਾ ਵਿਜੋਗ ਨਾ ਹੋਵੇ ਤੇ ਸਾਡੇ ਪਾਸ ਇੱਥੇ ਜਲ ਕਦੇ ਵੀ ਨਾ ਪਹੁੰਚਦਾ, ਇਸ ਧਰਤੀ ਦੇ ਥੱਲੇ ਵੀ ਜਲ ਨਾ ਹੁੰਦਾ। ਸਮੁੰਦਰਾਂ ਚੋਂ ਪਾਣੀ ਵਾਸ਼ਪੀਕਰਨ ਹੋ ਕਰਕੇ ਬੱਦਲ ਬਣ ਕੇ ਧਰਤੀ ਦੇ ਉੱਤੇ ਕਈ ਕਰੋੜ ਸਾਲ ਵਰਦਾ ਰਿਹਾ, ਉਹ ਧਰਤੀ ਦੇ ਅੰਦਰ ਜੀਰਦਾ ਰਿਹਾ ਤੇ ਅੱਜ ਧਰਤੀ ਦੇ ਅੰਦਰ ਵੀ ਪਾਣੀ ਹੈ। ਤੇ ਉਸ ਪਾਣੀ ਨੂੰ ਅਸੀਂ ਜੀਵ ਜਿਹੜੇ ਹਾਂ ਅਸੀਂ ਪੀ ਕਰਕੇ ਤੇ ਆਪਣੀ ਜ਼ਿੰਦਗੀ ਜਿਹੜੀ ਮਾਣਦੇ ਹਾਂ। ਉੱਥੇ ਸਮੁੰਦਰ ਦੇ ਨਾਲੋਂ ਪਾਣੀ ਦਾ ਵਿਜੋਗ ਹੋਇਆ ਤੇ ਇੱਥੇ ਥਲ ਦੇ ਉੱਤੇ ਆ ਕੇ ਸੰਜੋਗ ਬਣਿਆ, ਤੇ ਥਲ ਦੇ ਉੱਤੇ ਫੇਰ ਨਦੀ ਵਗਦੀ ਹੈ ਤੇ ਥਲ ਦੇ ਨਾਲੋਂ ਫੇਰ ਵਿਜੋਗ ਹੋ ਜਾਂਦਾ ਤੇ ਸਮੁੰਦਰ ਦੇ ਨਾਲ ਫੇਰ ਸੰਜੋਗ ਹੋ ਜਾਂਦਾ। ਸੋ ਪ੍ਰਕਿਰਤੀ ਦੇ ਵਿੱਚ ਪਦਾਰਥਾਂ ਦਾ ਵੀ ਕਈ ਜਗ੍ਹਾ ਦੇ ਉੱਤੇ ਵਿਜੋਗ ਹੁੰਦਾ ਤੇ ਕਈ ਜਗ੍ਹਾ ਦੇ ਉੱਤੇ ਸੰਜੋਗ ਹੁੰਦਾ। ਫਿਰ ਇਹ ਸ੍ਰਿਸ਼ਟੀ ਜਿਹੜੀ ਹੈ ਇਹ ਚੱਲਦੀ ਪਈ ਹੈ, ਇਹਦੀ ਰਚਨਾ ਨਵੀਂ ਘਾੜਤ ਘੜੀ ਜਾਂਦੀ ਹੈ। ਸਤਿਗੁਰੂ ਇੱਥੇ ਆਖਦੇ ਨੇ ਕਿ ਇਸ ਤਰ੍ਹਾਂ ਇਹ ਸ੍ਰਿਸ਼ਟੀ ਦਾ ਮੂਲ ਹੈ ਸੰਜੋਗ ਵਿਜੋਗ ਉਪਾਇਨ, ਸ੍ਰਿਸ਼ਟੀ ਕਾ ਮੂਲ ਰਚਾਇਆ, ਹੁਕਮੀ ਸ੍ਰਿਸ਼ਟ ਸਾਜੀਆਂ ਜੋਤੀ ਜੋਤ ਮਿਲਾਇਆ। ਉਸ ਪਰਮਾਤਮਾ ਨੇ ਇਵੇਂ ਆਪਣੇ ਹੁਕਮ ਦੇ ਨਾਲ ਹੀ ਇਹ ਸਾਰੀ ਸ੍ਰਿਸ਼ਟੀ ਸਾਜੀ ਹੈ। ਉਸ ਦਾ ਹੁਕਮ ਅਟਲ ਨਿਯਮਾਂ ਦੇ ਵਿੱਚ ਵਰਤ ਰਿਹਾ ਹੈ। ਜੋ ਪ੍ਰਕਿਰਤੀ ਦੇ ਵਿੱਚ ਜਿੰਨੇ ਵੀ ਨਿਯਮ ਵਾਪਰ ਰਹੇ ਨੇ ਸਾਰੇ ਦੇ ਸਾਰੇ ਉਹਦਾ ਹੁਕਮ ਰੂਪ ਨੇ। ਤੇ ਐਵੇਂ ਇਹ ਹੁਕਮ ਦੇ ਨਾਲ ਹੁਕਮੀ ਸ੍ਰਿਸ਼ਟ ਸਾਜੀਆਂ ਜੋਤੀ ਜੋਤ ਮਿਲਾਇਆ, ਤੇ ਉਹਦੀ ਜਿਹੜੀ ਆਤਮਾ ਹੈ, ਉਹਦੀ ਜਿਹੜੀ ਜੋਤ ਹੈ, ਉਹਦਾ ਜੋ ਨੂਰ ਹੈ ਉਹ ਸਾਰਿਆਂ ਦੇ ਅੰਦਰ ਪਹੁੰਚ ਗਿਆ। ਉਹਦੇ ਹੁਕਮ ਦੇ ਅਨੁਸਾਰ ਹੀ ਸ੍ਰਿਸ਼ਟੀ ਦੇ ਕਣ ਕਣ ਦੇ ਵਿੱਚ ਉਹਦਾ ਨੂਰ ਪਹੁੰਚਿਆ ਹੋਇਆ। ਕੋਈ ਐਸੀ ਜਗ੍ਹਾ ਨਹੀਂ ਜਿੱਥੇ ਪ੍ਰਮਾਤਮਾ ਦਾ ਨੂਰ ਨਹੀਂ ਹੈ। ਤੇ ਸਤਿਗੁਰੂ ਆਖਦੇ ਇਸ ਤਰ੍ਹਾਂ ਉਹਦੀ ਜਿਹੜੀ ਜੋਤ ਹੈ, ਜੋਤੀ ਹੂੰ ਸਭ ਚਾਨਣਾ ਸਤਿਗੁਰ ਸ਼ਬਦ ਸੁਣਾਇਆ। ਸਤਿਗੁਰੂ ਨੇ ਸ਼ਬਦ ਦੇ ਰਾਹੀਂ ਕੀ ਸੁਣਾਇਆ ਸਾਨੂੰ ਕਿ ਉਹਦੀ ਜੋ ਜੋਤ ਹੈ ਉਹਦਾ ਹੀ ਚਾਨਣ ਸਾਰਿਆਂ ਦੇ ਵਿੱਚ ਹੋ ਰਿਹਾ ਹੈ। ਜਿੰਨਾ ਵੀ ਗਿਆਨ ਮਨੁੱਖ ਨੂੰ ਹੈ ਇਹ ਸਾਰਾ ਦਾ ਸਾਰਾ ਗਿਆਨ ਪਹਿਲਾਂ ਹੀ ਪ੍ਰਕਿਰਤੀ ਦੇ ਵਿੱਚ ਮੌਜੂਦ ਹੈ। ਇਹ ਨਹੀਂ ਕਿ ਗਿਆਨ ਨੂੰ ਮਨੁੱਖ ਨੇ ਪੈਦਾ ਕੀਤਾ।
ਅਸੀਂ ਜੋ ਖੋਜਾਂ ਕਰਦੇ ਹਾਂ ਵਿਗਿਆਨ ਦੇ ਵਿੱਚ, ਉਸ ਨੂੰ ਰਿਸਰਚ ਦਾ ਨਾਮ ਦਿੱਤਾ ਜਾਂਦਾ। ਰਿਸਰਚ ਦਾ ਅੱਖਰੀ ਅਰਥ ਹੈ ਜੋ ਦੁਬਾਰਾ ਲੱਭਿਆ, ਰਿਸਰਚ ਜਿਸ ਨੂੰ ਦੁਬਾਰਾ ਲੱਭਿਆ, ਪਰ ਉਹ ਪਹਿਲਾਂ ਹੀ ਮੌਜੂਦ ਹੈ। ਇਹ ਨਹੀਂ ਕਿ ਉਹ ਸਰਚ ਜਿਹੜੀ ਉਹ ਪੈਦਾ ਮਨੁੱਖ ਨੇ ਕੀਤੀ, ਉਸ ਨੂੰ ਰਿਸਰਚ ਕੀਤਾ, ਉਹ ਪਹਿਲਾਂ ਹੀ ਸੀ, ਉਸ ਨੂੰ ਕੇਵਲ ਮਨੁੱਖ ਨੇ ਦੁਬਾਰਾ ਸਰਚ ਕੀਤਾ। ਸੋ ਇਸ ਤਰ੍ਹਾਂ ਇਹ ਜਿਹੜਾ ਚਾਨਣ ਹੈ, ਇਹ ਜਿਹੜਾ ਗਿਆਨ ਹੈ, ਉਹ ਪਰਮਾਤਮਾ ਨੇ ਪਹਿਲਾਂ ਹੀ ਇਸ ਸ੍ਰਿਸ਼ਟੀ ਦੇ ਅੰਦਰ ਰੱਖਿਆ ਹੋਇਆ ਹੈ। ਸਤਿਗੁਰੂ ਆਖਦੇ ਨੇ ਐਵੇਂ ਉਸ ਗਿਆਨ ਨੂੰ ਗੁਰੂ ਨੇ ਸ਼ਬਦ ਦੇ ਰਾਹੀਂ ਸੁਣਾਇਆ ਹੈ। ਜੋਤੀ ਹੂੰ ਸਭ ਚਾਨਣਾ ਸਤਿਗੁਰ ਸ਼ਬਦ ਸੁਣਾਇਆ, ਕਿ ਪਰਮਾਤਮਾ ਦਾ ਗਿਆਨ ਹੀ ਸਾਰਿਆਂ ਦੇ ਵਿੱਚ ਚਾਨਣ ਕਰ ਰਿਹਾ ਹੈ। ਇਹ ਸਤਿਗੁਰੂ ਨੇ ਸ਼ਬਦ ਦੇ ਰਾਹੀਂ ਸਾਨੂੰ ਸੁਣਾਇਆ ਤੇ ਨਾਲ ਦੱਸਿਆ ਕਿ ਉਸ ਪਰਮਾਤਮਾ ਨੇ ਇਹ ਜੋ ਸ੍ਰਿਸ਼ਟੀ ਸਾਜੀ ਹੈ, ਇਹਦਾ ਮੂਲ ਕਿਵੇਂ ਬੰਨਿਆ। ਬ੍ਰਹਮਾ ਵਿਸ਼ਨ ਮਹੇਸ਼ ਤ੍ਰੈ ਗੁਣ ਸਿਰ ਧੰਦੈ ਲਾਇਆ, ਮਾਇਆ ਕਾ ਮੂਲ ਰਚਾਇਓ ਨ ਤੁਰੀਆ ਸੁਖ ਪਾਇਆ। ਮਾਇਆ ਦਾ ਮੂਲ ਰਚਾਇਆ। ਇੱਥੇ ਮਾਇਆ ਦਾ ਅਰਥ ਕੀ ਹੈ? ਇੱਥੇ ਮਾਇਆ ਦਾ ਅਰਥ ਕੈਸ਼ ਨਹੀਂ ਹੈ, ਇੱਥੇ ਮਾਇਆ ਦਾ ਅਰਥ ਹੈ ਪ੍ਰਕਿਰਤੀ ਹੈ। ਉਸ ਪਰਮਾਤਮਾ ਦੀ ਪ੍ਰਕਿਰਤੀ ਜਿਹੜੀ ਕੁਦਰਤ ਹੈ। ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਆਖਦੇ, ਆਪੀ ਨੇ ਆਪ ਸਾਜਿਓ ਆਪੀ ਨੇ ਰਚਿਓ ਨਾਉ, ਦੂਈ ਕੁਦਰਤ ਸਾਜੀਐ ਕਰ ਆਸਣ ਡਿਠੋ ਚਾਉ। ਦੂਜੇ ਨੰਬਰ ਤੇ ਉਸਨੇ ਕੁਦਰਤ ਰਚੀ ਹੋਈ ਹੈ, ਕੁਦਰਤ ਸਾਜੀ ਹੋਈ ਹੈ। ਇਹ ਕੁਦਰਤ ਪ੍ਰਕਿਰਤੀ ਹੀ ਉਸ ਪਰਮਾਤਮਾ ਦੀ ਮਾਇਆ ਹੈ। ਤੇ ਸਤਿਗੁਰੂ ਬਾਣੀ ਦੇ ਵਿੱਚ ਇਸ ਨੂੰ ਸ਼ਕਤੀ ਵੀ ਆਖਦੇ ਨੇ। ਪਰਮਾਤਮਾ ਨੂੰ ਸ਼ਿਵ ਆਖਦੇ ਤੇ ਪ੍ਰਕਿਰਤੀ ਨੂੰ ਸ਼ਕਤੀ ਆਖਦੇ ਨੇ, ਸ਼ਿਵ ਸ਼ਕਤੀ ਕਾ ਮੇਲ। ਇਹ ਸਾਰੀ ਦੀ ਸਾਰੀ ਸ੍ਰਿਸ਼ਟੀ ਪਰਮਾਤਮਾ ਤੇ ਕੁਦਰਤ ਦੇ ਮਿਲਾਪ ਦੇ ਨਾਲ ਹੈ। ਤੇ ਸਤਿਗੁਰੂ ਬਾਣੀ ਦੇ ਵਿੱਚ ਇਸ ਤਰ੍ਹਾਂ ਵੀ ਆਖਦੇ ਨੇ ਕਿ ਅਸਗਾ ਅਸ ਉਸਗਾ ਹਰ ਕਾ ਬਾਗਰਾ ਨਾਚੈ ਪਿੰਦੀ ਮੈਂ ਸਾਗਰਾ। ਅਸਗਾ ਅਸ ਉਸਗਾ ਭਾਵ ਕਿ ਉਸ ਪਰਮਾਤਮਾ ਦਾ ਅਤੇ ਪ੍ਰਕਿਰਤੀ ਦਾ ਮਿਲਾਪ, ਇਸ ਦੇ ਨਾਲ ਇਹ ਹਰੀ ਦਾ ਬਾਗ ਬਣਿਆ, ਸਾਰੀ ਸ੍ਰਿਸ਼ਟੀ ਜੀਵ ਜੰਤੂ ਬਣੇ। ਹੁਣ ਇਹ ਜਿਹੜੀ ਕੁਦਰਤ ਹੈ, ਇਹ ਜਿਹੜੀ ਮਾਇਆ ਹੈ, ਇਹ ਜਿਹੜੀ ਪ੍ਰਕਿਰਤੀ ਹੈ, ਸਤਿਗੁਰੂ ਆਖਦੇ ਤਿੰਨ ਗੁਣਾਂ ਦੇ ਆਧਾਰ ਦੇ ਉੱਤੇ ਚੱਲਦੀ ਹੈ। ਉਹ ਤਿੰਨ ਗੁਣਾਂ ਨੂੰ ਇੱਥੇ ਸਤਿਗੁਰਾਂ ਨੇ ਆਖਿਆ ਬ੍ਰਹਮਾ ਵਿਸ਼ਨ ਮਹੇਸ਼ ਤ੍ਰੈ ਗੁਣ ਸਿਰ ਧੰਦੈ ਲਾਇਆ। ਕਹਿੰਦੇ ਬ੍ਰਹਮਾ ਵਿਸ਼ਨੂੰ ਤੇ ਸ਼ਿਵ ਰੂਪੀ ਤਿੰਨ ਗੁਣ ਨੇ ਪ੍ਰਕਿਰਤੀ ਦੇ। ਅਸੀਂ ਵੈਸੇ ਤਸਵੀਰਾਂ ਬਣਾ ਲਈਆਂ, ਸਾਡੇ ਜੋ ਭਾਰਤ ਦੇ ਵਿੱਚ ਸਨਾਤਨ ਮਤ ਨੂੰ ਮੰਨਣ ਵਾਲੇ ਉਹਨਾਂ ਨੇ ਤਸਵੀਰਾਂ ਬਣਾ ਲਈਆਂ ਕਿ ਸ਼ਿਵ ਜੀ ਇਸ ਤਰ੍ਹਾਂ ਦੇ ਨੇ, ਬ੍ਰਹਮਾ ਇਸ ਤਰ੍ਹਾਂ ਦੇ ਨੇ, ਵਿਸ਼ਨੂੰ ਇਸ ਤਰ੍ਹਾਂ ਦੇ ਨੇ। ਸਤਿਗੁਰਾਂ ਨੇ ਬਾਣੀ ਵਿੱਚ ਆਖਿਆ ਕਿ ਇਹ ਮਾਇਆ ਦੇ ਕੁਦਰਤ ਦੇ ਤਿੰਨ ਗੁਣ ਨੇ। ਬ੍ਰਹਮਾ ਕੀ ਕਰਦਾ? ਬ੍ਰਹਮਾ ਸ੍ਰਿਸ਼ਟੀ ਨੂੰ ਸਾਜਣ ਵਾਲਾ ਗੁਣ ਹੈ, ਤੇ ਜਿਹੜਾ ਵਿਸ਼ਨੂੰ ਹੈ ਉਹ ਉਸ ਨੂੰ ਮੇਨਟੇਨ ਕਰਨ ਵਾਲਾ ਗੁਣ ਹੈ, ਕਹਿੰਦੇ ਵਿਸ਼ਨੂੰ ਰੋਜੀ ਦਿੰਦੇ ਨੇ। ਤੇ ਜਿਹੜਾ ਸ਼ਿਵ ਹੈ ਉਹ ਉਸ ਨੂੰ ਸੰਘਾਰ ਕਰਨ ਵਾਲਾ ਗੁਣ ਹੈ, ਵਿਨਾਸ਼ ਕਰਨ ਵਾਲਾ ਗੁਣ ਹੈ।
ਇਸ ਦਾ ਜ਼ਿਕਰ ਬਾਣੀ ਦੇ ਵਿੱਚ ਇਸ ਤਰ੍ਹਾਂ ਵੀ ਆਇਆ, ਬ੍ਰਹਮਾ ਵਿਸ਼ਨ ਮਹੇਸ਼ ਤ੍ਰੈ ਗੁਣ ਰੋਗੀ ਵਿੱਚ ਹਉਮੈ ਕਾਰ ਕਮਾਈ। ਕਹਿੰਦੇ ਇਹ ਬ੍ਰਹਮਾ ਵਿਸ਼ਨੂੰ ਤੇ ਸ਼ਿਵ ਜੀ ਤਿੰਨ ਗੁਣਾਂ ਦੇ ਉੱਤੋਂ ਰੋਗੀ ਨੇ, ਮਾਇਆ ਦੇ ਤਿੰਨਾਂ ਗੁਣਾਂ ਦੇ ਨਾਲ ਗ੍ਰਸਤ ਨੇ। ਜੋ ਵਿਸ਼ਨੂੰ ਹੈ ਕਹਿੰਦੇ ਉਹ ਸਤੋ ਗੁਣੀ, ਇਹ ਪ੍ਰਕਿਰਤੀ ਦੇ ਤਿੰਨ ਗੁਣ ਨੇ, Rajo Gun, Tamo Gun ਤੇ Sato Gun. ਕਹਿੰਦੇ ਵਿਸ਼ਨੂੰ ਸਤੋ ਗੁਣ ਹੈ ਤੇ ਜਿਹੜਾ ਬ੍ਰਹਮਾ ਹੈ ਉਹ Rajo Gun ਹੈ ਤੇ ਸ਼ਿਵ ਜਿਹੜਾ ਉਹ Tamo Gun ਹੈ। ਇਹ ਕੱਲੇ ਕੱਲੇ ਗੁਣ ਨੂੰ ਇਸ ਤਰ੍ਹਾਂ ਪ੍ਰਗਟਾਇਆ ਹੈ ਤੇ ਇਹਨਾਂ ਪ੍ਰਤੀਕਾਂ ਨੂੰ ਅਸੀਂ ਬਾਅਦ ਵਿੱਚ ਤਸਵੀਰਾਂ ਵੀ ਦੇ ਦਿੱਤੀਆਂ। ਜੋ ਵਿਦਵਾਨ ਪੰਡਤ ਨੇ ਉਹ ਤਸਵੀਰਾਂ ਦੇ ਨਾਲ ਤੁਲਨਾ ਨਹੀਂ ਕਰਦੇ, ਉਹ ਕਹਿੰਦੇ ਇਹ ਤਿੰਨ ਪ੍ਰਕਿਰਤੀ ਦੇ ਵੱਖਰੇ ਵੱਖਰੇ ਗੁਣ ਨੇ। ਆਪ ਜੀ ਆਖੋਗੇ ਆਪਣੇ ਕੋਲੋਂ ਤਾਂ ਨਹੀਂ ਗੱਲ ਕਰੀ ਜਾ ਰਿਹਾ। ਗੁਰੂ ਸਵਾਰਿਓ, ਬਾਣੀ ਦੇ ਅੰਦਰ ਇਵੇਂ ਇੱਕ ਸ਼ਬਦ ਆਇਆ, ਗੁਰਮਤਿ RAM ਨਾਮ ਗਹੋ ਮੀਤਾ, ਪ੍ਰਣਵੈ ਨਾਮਾ ਇਉਂ ਕਹੈ ਗੀਤਾ। ਕਿ ਗੁਰਮਤਿ ਗੁਰੂ ਦੀ ਮੱਤ ਲੈ ਕੇ RAM ਨਾਮ ਜਪੀਏ ਤੇ ਸਾਰੇ ਸ਼ਬਦ ਵਿੱਚ ਨਾਮਦੇਵ ਜੀ ਆਖਦੇ ਜੋ ਮੈਂ ਉਦਾਹਰਨਾਂ ਦਿੱਤੀਆਂ ਨਾ, ਇਹ ਮੈਂ ਆਪਣੇ ਕੋਲੋਂ ਨਹੀਂ ਦਿੱਤੀਆਂ, ਪ੍ਰਣਵੈ ਨਾਮਾ ਇਉਂ ਕਹੈ ਗੀਤਾ, ਗੀਤਾ ਦੇ ਵਿੱਚ ਇਸ ਤਰ੍ਹਾਂ ਦੀਆਂ ਉਦਾਹਰਨਾਂ ਆਈਆਂ। ਹੁਣ ਪੂਰੇ ਸ਼ਬਦ ਨੂੰ ਅਰਥਾਂ ਸਮੇਤ ਨਾ ਵਿਚਾਰੀਏ, ਲੰਬਾ ਸਮਾਂ ਹੋ ਜਾਣਾ, ਪਰ ਇੱਕ ਵਾਰੀ ਪੜ੍ਹ ਲਈਏ ਕਿ ਨਾਮਦੇਵ ਜੀ ਨੇ ਇਸ ਸ਼ਬਦ ਵਿੱਚ ਜ਼ਿਕਰ ਕੀ ਕੀਤਾ। ਨਾਮਦੇਵ ਜੀ ਆਖਦੇ, ਭੈਰੋਂ ਭੂਤ ਸੀਤਲਾ ਧਾਵੈ, ਖਰ ਬਾਹਨ ਉਹ ਛਾਰ ਉਡਾਵੈ। ਕਹਿੰਦੇ ਕੁਝ ਲੋਕ ਭੈਰੋਂ ਦੀ ਸੀਤਲਾ ਦੀ ਆਰਾਧਨਾ ਕਰਦੇ ਨੇ ਤੇ ਉਹ ਉਹਦੇ ਵਰਗੇ ਬਣ ਜਾਂਦੇ ਨੇ। ਖਰ ਬਾਹਨ ਉਹ ਛਾਰ ਉਡਾਵੇ, ਕਿਉਂਕਿ ਸੀਤਲਾ ਕਹਿੰਦੇ ਉਹਦੀ ਸਵਾਰੀ ਜਿਹੜੀ ਉਹ ਖੋਤਾ ਹੈ, ਕਿਉਂਕਿ ਅਲੱਗ-ਅਲੱਗ ਦੇਵਤਿਆਂ ਦੀ ਅਲੱਗ-ਅਲੱਗ ਸਵਾਰੀ, ਲక్ష్ਮੀ ਦੀ ਸਵਾਰੀ ਉੱਲੂ ਹੈ, ਗਣੇਸ਼ ਦੀ ਸਵਾਰੀ ਚੂਹਾ ਹੈ, ਇਸ ਤਰ੍ਹਾਂ ਵਿਸ਼ਨੂੰ ਜੀ ਦੀ ਸਵਾਰੀ ਜਿਹੜੀ ਗਰੁੜ ਹੈ। ਸੋ ਅਲੱਗ-ਅਲੱਗ ਸਵਾਰੀਆਂ ਮੰਨੀਆਂ ਗਈਆਂ। ਤੇ ਭਗਤ ਨਾਮਦੇਵ ਜੀ ਆਖਦੇ ਕਿ ਮੈਂ ਤਾਂ ਕੇਵਲ ਰਾਮ ਨੂੰ ਜਪਦਾ, ਦੇਵਤਿਆਂ ਨੂੰ ਨਹੀਂ ਜਪਦਾ। ਹਉ ਤੋਂ ਏਕ ਰਮਈਆ ਲੈਹੋ, ਆਨ ਦੇਵ ਬਦਲਾਵਨ ਦਹਿਓ। ਕਹਿੰਦੇ ਬਾਕੀ ਜਿਹੜੇ ਦੇਵਤੇ ਬਦਲੇ ਵਿੱਚ ਦੇ ਦੇਣਾ। ਤੇ ਤੁਸੀਂ ਆਪ ਹੀ ਗੀਤਾ ਵਿੱਚ ਲਿਖਿਆ ਹੋਇਆ ਕਿ ਜਿਹੜੇ ਜਿਹੜੇ ਦੇਵਤੇ ਦੀ ਉਪਾਸਨਾ ਕਰੀਏ ਉਹਦੇ ਵਰਗੇ ਹੋ ਜਾਈਦਾ ਤੇ ਜੂਨਾਂ ਮਿਲਦੀਆਂ ਨੇ। ਇਸ ਤਰ੍ਹਾਂ ਗੀਤਾ ਦੇ ਵਿੱਚ ਲਿਖਿਆ ਹੋਇਆ ਕਿ ਇਹਨਾਂ ਦੇਵਤਿਆਂ ਨੂੰ ਮੰਨਣ ਦੇ ਨਾਲ ਜੂਨਾਂ ਮਿਲਦੀਆਂ ਨੇ ਜਾਂ ਸਵਰਗ ਮਿਲ ਜਾਂਦਾ ਵੱਧ ਤੋਂ ਵੱਧ। ਤੇ ਭਗਤ ਨਾਮਦੇਵ ਜੀ ਆਖਦੇ, ਕਹਿੰਦੇ ਫਿਰ ਅਗਲੇ ਬੰਨੇ ਉਹ ਗਿਣਦੇ, ਕਹਿੰਦੇ ਸ਼ਿਵ ਸ਼ਿਵ ਕਰਤੇ ਜੋ ਨਰ ਧਿਆਵੈ, ਬਰਦ ਚੜੇ ਡੌਰੂ ਟਮਕਾਵੈ। ਫਿਰ ਸ਼ਿਵ ਜੀ ਦੇ ਭਗਤਾਂ ਦੀ ਗੱਲ ਕਰ ਲਈ। ਫਿਰ ਕਹਿੰਦੇ ਮਹਾਮਾਈ ਕੀ ਪੂਜਾ ਕਰੇ, ਨਰ ਸੇ ਨਰ ਹੋਏ ਅਵਤਰੈ। ਫਿਰ ਦੁਰਗਾ ਨੂੰ ਪੂਜਣ ਵਾਲਿਆਂ ਦੀ ਗੱਲ ਕਰ ਲਈ।
ਫਿਰ ਕਹਿੰਦੇ ਕਿ ਤੁਸੀਂ ਆਪ ਹੀ ਦੱਸਿਆ ਸਾਨੂੰ ਗੀਤਾ ਦੇ ਵਿੱਚ ਕਿ ਜਿਹੜੇ ਇਸ ਤਰ੍ਹਾਂ ਸ਼ਿਵ ਜੀ ਦੀ ਬੰਦਗੀ ਕਰਨ ਵਾਲੇ, ਜਿਹੜੇ ਭੈਰੋਂ ਸੀਤਲਾ ਦੀ ਬੰਦਗੀ ਕਰਨ ਵਾਲੇ, ਜਿਹੜੇ ਲక్ష్ਮੀ ਨੂੰ ਮੰਨਣ ਵਾਲੇ, ਦੇਵੀ ਨੂੰ ਮੰਨਣ ਵਾਲੇ, ਉਹਨਾਂ ਨੂੰ ਮੁਕਤੀ ਨਹੀਂ ਮਿਲਦੀ। ਕਹਿੰਦੇ ਤੁਮ ਕਹੀਅਤ ਹੀ ਆਦ ਭਵਾਨੀ, ਮੁਕਤ ਕੀ ਬਰੀਆ ਕਹਾਂ ਛੁਪਾਨੀ। ਤੇ ਫਿਰ ਨਾਮਦੇਵ ਜੀ ਆਖਦੇ, ਪੰਡਤ ਜੀ ਕਿਤੇ ਗੁੱਸਾ ਨਾ ਕਰ ਲਿਓ, ਮੈਂ ਆਪਣੇ ਕੋਲੋਂ ਨਹੀਂ ਆਖਿਆ, ਮੈਂ ਤਾਂ ਆਪਣੇ ਕੋਲੋਂ ਇਹੀ ਕਹਿਣਾ, ਗੁਰਮਤਿ ਰਾਮ ਨਾਮ ਗਹੋ ਮੀਤਾ। ਕਹਿੰਦੇ ਮੈਂ ਆਪਣੇ ਕੋਲੋਂ ਸਿਰਫ ਇੰਨਾ ਕਹਿਣਾ ਕਿ ਗੁਰੂ ਦੀ ਮੱਤ ਲੈ ਕੇ ਰਾਮ ਨਾਮ ਦੇ ਨਾਲ ਜੁੜੀਏ। ਤੇ ਆ ਜਿਹੜੀਆਂ ਉਦਾਹਰਣਾਂ ਨੇ, ਪਰਮ ਪ੍ਰਣਵੈ ਨਮः ਇਉਂ ਕਹੈ ਗੀਤਾ, ਇਸ ਤਰ੍ਹਾਂ ਗੀਤਾ ਦੇ ਵਿੱਚ ਸਮਝਾਇਆ ਪੰਡਤ ਜੀ, ਤੁਹਾਨੂੰ ਕ੍ਰਿਸ਼ਨ ਜੀ ਨੇ ਸਮਝਾਇਆ, ਤੁਸੀਂ ਸਮਝੇ ਨਹੀਂ, ਤੁਸੀਂ ਉਸ ਰਾਮ ਨਾਮ ਨਾਲ ਜੁੜਦੇ ਨਹੀਂ। ਕ੍ਰਿਸ਼ਨ ਜੀ ਨੇ ਅਰਜਨ ਨੂੰ ਆਖਿਆ ਕਿ ਪ੍ਰਕਿਰਤੀ ਦੇ ਤਿੰਨ ਗੁਣ ਹੁੰਦੇ ਨੇ, ਉਹਨਾਂ ਤਿੰਨ ਗੁਣਾਂ ਦੇ ਵਿੱਚ ਕਹਿੰਦੇ ਜਿਹੜਾ ਸਤੋ ਗੁਣ ਸਭ ਤੋਂ ਉੱਤੇ ਹੈ, ਤੇ ਸਤੋ ਗੁਣ ਦੇ ਅਨੁਸਾਰ ਵੀ ਉਹ ਕਹਿੰਦੇ ਜੂਨਾਂ ਮਿਲਦੀਆਂ। ਸਤੋ ਗੁਣ ਕੀ ਹੈ? ਪਰਫੈਕਸ਼ਨ ਦਾ ਗੁਣ ਹੈ, ਸੈਟੀਸਫੈਕਸ਼ਨ ਦਾ ਗੁਣ ਹੈ, ਜਿਹਦੇ ਵਿੱਚ ਪਿਓਰਟੀ ਹੈ। ਬੰਦਾ ਜਿਹੜਾ ਉਹ ਪਾਪਾਂ ਵੱਲ ਨੂੰ ਨਹੀਂ ਜਾਂਦਾ, ਉਹ ਪਿਓਰਟੀ ਹੈ, ਪਰ ਉਸ ਦੇ ਅੰਦਰ ਹਉਮੈ ਹੈ, ਮੈਂ ਹੈ, ਤੇ ਉਹਦਾ ਸਰੀਰ ਦੇ ਨਾਲ ਮੋਹ ਬਣਿਆ ਰਹਿੰਦਾ ਕਿ ਇਹ ਜੋ ਮੈਨੂੰ ਅਚੀਵ ਹੋਇਆ ਨਾ, I am satisfied, ਮੈਂ ਇਹਦੇ ਨਾਲ ਬੱਝਾ ਰਵਾਂ। ਤੇ ਐਵੇਂ ਕ੍ਰਿਸ਼ਨ ਜੀ ਅਰਜੁਨ ਨੂੰ ਸਮਝਾਉਂਦੇ ਕਿ ਇਸ ਤਰ੍ਹਾਂ ਦਾ ਮਨੁੱਖ ਵੀ ਫਿਰ ਜੂਨਾਂ 'ਚ ਪੈਂਦਾ ਹੈ, ਪਰ ਉਸ ਨੂੰ ਦੇਵਲੋਕ ਮਿਲ ਜਾਂਦਾ, ਉਸ ਨੂੰ ਕੁਝ ਸਮਾਂ ਸਵਰਗ ਮਿਲ ਜਾਂਦਾ। ਤੇ ਫਿਰ ਕਹਿੰਦੇ ਜਿਹੜਾ ਰਜੋ ਗੁਣ ਹੈ, ਰਜੋ ਗੁਣ ਦਾ ਦੇਵਤਾ ਬ੍ਰਹਮਾ, ਤੇ ਕਹਿੰਦੇ ਰਜੋ ਗੁਣ ਜਿਹੜਾ ਹੈ ਉਹਦੇ ਵਿੱਚ ਐਨਰਜੀ ਹੈ, ਉਹਦੇ ਵਿੱਚ ਪੈਸ਼ਨ ਹੈ। ਮਨੁੱਖ ਜਿਹੜਾ ਉਹਦੇ ਅੰਦਰ ਬੇਅੰਤ ਭੁੱਖ ਹੈ, ਪਦਾਰਥਾਂ ਦੀ ਲਾਲਸਾ ਹੈ, ਤ੍ਰਿਸ਼ਨਾ ਹੈ। ਤੇ ਜਿਹੜਾ ਮਨੁੱਖ ਇਸ ਤਰ੍ਹਾਂ ਤ੍ਰਿਸ਼ਨਾਵਾਂ ਦੇ ਵਿੱਚ ਕਰਮ ਕਰੀ ਜਾ ਰਿਹਾ, ਉਹ ਉਸੇ ਕਰਮ ਦੇ ਅਨੁਸਾਰ ਫਿਰ ਜੂਨਾਂ 'ਚ ਪੈਂਦਾ, ਪਰ ਉਹਦੇ ਚਾਂਸ ਨੇ ਉਹਨੂੰ ਮਨੁੱਖ ਦੀ ਜੂਨ ਮਿਲ ਜਾਂਦੀ। ਇਸ ਤਰ੍ਹਾਂ ਕ੍ਰਿਸ਼ਨ ਜੀ, ਮੈਂ ਨਹੀਂ ਕਹਿ ਰਿਹਾ, ਇਸ ਤਰ੍ਹਾਂ ਕ੍ਰਿਸ਼ਨ ਜੀ ਗੀਤਾ ਦੇ ਵਿੱਚ ਅਰਜੁਨ ਨੂੰ ਕਹਿੰਦੇ ਨੇ। ਮੈਂ ਇਹ ਗੀਤਾ ਦਾ ਕਿਉਂ ਇੱਥੇ ਪ੍ਰਕਟਨ ਛੇੜਿਆ? ਕਿਉਂਕਿ ਬਾਣੀ ਦੇ ਵਿੱਚ ਆਇਆ ਬ੍ਰਹਮਾ ਵਿਸ਼ਨ ਮਹਾਦੇਵ ਤ੍ਰੈ ਗੁਣ ਰੋਗੀ। ਇਹਨਾਂ ਨੂੰ ਇਹ ਤਿੰਨ ਗੁਣ ਮਾਇਆ ਦੇ ਜਿਹੜੇ ਨੇ, ਇਹਨਾਂ ਤਿੰਨਾਂ ਗੁਣਾਂ ਦੇ ਵਿੱਚ ਨੇ, ਤੇ ਇਹਨਾਂ ਦੀ ਬੰਦਗੀ ਦੇ ਨਾਲ ਪਰਮਾਰਥ ਦਾ ਮਾਰਗ ਨਹੀਂ ਮਿਲਦਾ, ਰੱਬ ਨਹੀਂ ਮਿਲ ਸਕਦਾ, ਦਰਸ਼ਨ ਨਹੀਂ ਹੋ ਸਕਦੇ। ਤੇ ਇਸ ਤਰ੍ਹਾਂ ਕ੍ਰਿਸ਼ਨ ਜੀ ਅਰਜੁਨ ਨੂੰ ਸਮਝਾਉਂਦੇ ਨੇ। ਇਹ ਵਿਆਖਿਆ ਜਿਹੜਾ ਵਿਦਵਾਨ ਪੰਡਤਾਂ ਨੇ ਕੀਤੀ ਹੋਈ ਗੀਤਾ ਦੀ, ਕੁਝ ਜਿਹੜੇ ਇਸ ਤਰ੍ਹਾਂ ਵਿਆਖਿਆ ਨਾਲ ਹੋ ਸਕਦਾ ਸਹਿਮਤ ਨਾ ਵੀ ਹੋਣ। ਤੇ ਅੱਗੇ ਕ੍ਰਿਸ਼ਨ ਜੀ ਕਹਿੰਦੇ ਕਹਿੰਦੇ ਜਿਹੜਾ Tamo Gun ਹੈ ਉਹਦਾ ਸੁਆਮੀ ਸ਼ਿਵ ਹੈ, ਤੇ Tamo Gun ਦਾ ਅਰਥ ਹੈ ਹਨੇਰਾ, ਅੰਧਕਾਰ।
ਗਿਆਨ ਤੋਂ ਰਹਿਤ ਹੋਣਾ। ਤੇ ਜਿਹੜੇ ਸ਼ਿਵ ਜੀ ਦੇ ਭਗਤ ਨੇ ਉਹਨੂੰ ਉਹਨੂੰ ਭੋਲੇ ਬਾਬਾ ਕਹਿੰਦੇ ਕਿ ਭੋਲੇ ਨਾਥ ਨੇ। ਉਹ ਕੋਈ ਵੀ ਗੁਣ ਔਗਣ ਨਹੀਂ ਵਿਚਾਰਦੇ, ਕਰਮ ਨਹੀਂ ਵਿਚਾਰਦੇ, ਜਦੋਂ ਵਰਦਾਨ ਦਿੰਦੇ ਨੇ ਤਰੁੱਠ ਕੇ ਦੇ ਦਿੰਦੇ ਨੇ। ਤੇ ਇਸ ਤਰ੍ਹਾਂ ਉਹਨਾਂ ਤੋਂ ਵਰਦਾਨ ਲੈ ਕਰਕੇ ਬੜੇ ਇਸ ਤਰ੍ਹਾਂ ਦੇ ਮੰਦਬੁੱਧੀ ਰਾਖਸ਼ ਸਨ ਜਿਨ੍ਹਾਂ ਦੇ ਮਨਾਂ ਦੇ ਵਿੱਚ ਵਿਨਾਸ਼ ਸੀ, ਕਹਿੰਦੇ ਸ਼ਿਵ ਜੀ ਕੋਲੋਂ ਵਰਦਾਨ ਲੈ ਕੇ ਫਿਰ ਉਹਨਾਂ ਨੇ ਪੂਰਾ ਵਿਨਾਸ਼ ਕੀਤਾ। ਸੋ ਇਸ ਤਰ੍ਹਾਂ ਸ਼ਿਵ ਜੀ ਜਿਹੜੇ ਸੰਘਾਰਕ ਨੇ, ਵਿਨਾਸ਼ ਨੂੰ ਉਹ ਪੈਦਾ ਕਰਦੇ ਨੇ, ਵਿਨਾਸ਼ ਉਹਨਾਂ ਦੇ ਹੱਥ ਦੇ ਵਿੱਚ ਹੈ। ਤੇ ਕ੍ਰਿਸ਼ਨ ਜੀ ਸਮਝਾਉਂਦੇ, ਕਹਿੰਦੇ Tamo Gun ਦਾ ਅਰਥ ਹੈ ਕਿ ਜਿਹੜਾ ਅਗਿਆਨਤਾ ਵੱਲ ਨੂੰ ਜਾਂਦਾ ਹੈ, ਤੇ ਤਮੋ ਗੁਣੀ ਆਲਸੀ ਹੁੰਦੇ। ਗੀਤਾ ਵਿੱਚ ਲਿਖਿਆ ਤਮੋ ਗੁਣੀ ਆਲਸੀ ਹੁੰਦੇ ਨੇ, ਕੰਮ ਕਰ ਕਰਕੇ ਖੁਸ਼ ਨਹੀਂ ਹਨ। ਇਸ ਤਰ੍ਹਾਂ ਤਿੰਨ ਗੁਣ ਜਿਹੜੇ ਨੇ ਉਹਨਾਂ ਨੇ ਮਾਇਆ ਦੇ ਸਮਝਾਏ। ਇਹ ਤਿੰਨੇ ਦੇ ਤਿੰਨੇ ਗੁਣ ਪ੍ਰਕਿਰਤੀ ਵਿੱਚ ਵੀ ਮਿਲਦੇ ਨੇ। ਪ੍ਰਕਿਰਤੀ ਦੇ ਵਿੱਚ ਜਦੋਂ ਕੋਈ ਵੀ ਅਗਲੇ ਬੰਨੇ ਟਾਰਗੇਟ ਨਾ ਹੋਵੇ ਨਾ, ਉਦੋਂ ਕੇਵਲ ਵਿਨਾਸ਼ ਹੁੰਦਾ। ਜਦੋਂ ਅੰਧਕਾਰ ਹੁੰਦਾ ਉਦੋਂ ਕੇਵਲ ਵਿਨਾਸ਼ ਹੁੰਦਾ। ਤੇ ਇਸ ਤਰ੍ਹਾਂ ਕਹਿ ਲਈਏ ਕਿ ਸ਼ਿਵ ਜੀ ਜਿਹੜੇ ਨੇ ਉਹ ਵਿਨਾਸ਼ਕ ਨੇ, ਜਾਂ ਕਹਿ ਲਈਏ ਜੋ ਪ੍ਰਕਿਰਤੀ ਦਾ Tamo Gun ਹੈ। ਬਾਣੀ ਦੇ ਵਿੱਚ ਵੈਸੇ ਇਸ ਸ਼ਬਦ ਦੇ ਵਿੱਚ ਸ਼ਿਵ ਜੀ ਨੂੰ ਵਿਨਾਸ਼ਕ ਨਹੀਂ ਆਖਿਆ, ਸ਼ਿਵ ਜੀ ਨੂੰ ਆਖਿਆ ਕਿ ਸ਼ਿਵ, ਬ੍ਰਹਮਾ ਤੇ ਜਿਹੜੇ ਵਿਸ਼ਨੂੰ ਨੇ ਇਹ ਤ੍ਰੈ ਗੁਣ ਨੇ। ਇਸ ਸ਼ਬਦ ਦੇ ਵਿੱਚ ਆਖਿਆ ਕਿ ਇਹ ਪ੍ਰਕਿਰਤੀ ਦੇ ਤਿੰਨ ਗੁਣ ਨੇ। ਇਸ ਕਰਕੇ ਇਹਨਾਂ ਨੂੰ ਕੋਈ ਦੇਵਤਾ ਮੰਨ ਲਵੇ ਜਾਂ ਕੋਈ ਪ੍ਰਕਿਰਤੀ ਦੇ ਗੁਣ ਮੰਨ ਲਵੇ, ਇੱਕ ਹੀ ਗੱਲ ਹੈ। ਸੋ ਇਸ ਤਰ੍ਹਾਂ ਜਿਹੜਾ ਪ੍ਰਕਿਰਤੀ ਦਾ Tamo Gun ਹੈ ਉਹ ਵਿਨਾਸ਼ ਨੂੰ ਜਨਮ ਦਿੰਦਾ ਹੈ, ਤੇ ਜਿਹੜਾ Rajo Gun ਹੈ, ਜਿਹਦੇ ਵਿੱਚ ਐਨਰਜੀ ਹੈ, ਜਿਹਦੇ ਵਿੱਚ ਅੱਗੇ ਵਧਣ ਦੀ ਤਾਂਘ ਹੈ, ਉਹ ਕ੍ਰੀਏਸ਼ਨ ਨੂੰ ਜਨਮ ਦਿੰਦਾ ਹੈ। ਜਿਵੇਂ ਬ੍ਰਹਮਾ ਬ੍ਰਹਮਾ ਕਹਿੰਦੇ ਸ੍ਰਿਸ਼ਟੀ ਸਾਜਦੇ ਨੇ, ਇਸ ਪ੍ਰਕਿਰਤੀ ਦੇ ਅੰਦਰ ਵੀ ਜਿੰਨਾ ਵੀ ਅਗਾਂਹ ਵਧੂ ਸੋਚ ਹੈ, ਜਾਂ ਇਉਂ ਕਹਿ ਲਈਏ ਕਿ ਜਿਹੜੇ ਨਿਰਜੀਵ ਵੀ ਪਦਾਰਥ ਨੇ ਉਹਨਾਂ ਵਿੱਚ ਜਿੰਨੀ ਐਨਰਜੀ ਹੈ ਉਹਦੇ ਨਾਲ ਫਿਰ ਨਵੀਂ ਕ੍ਰੀਏਸ਼ਨ ਹੋ ਜਾਂਦੀ। ਜਿਸ ਤਰ੍ਹਾਂ ਸਮੁੰਦਰਾਂ ਦੇ ਵਿੱਚ ਨਵੀਂ ਕ੍ਰੀਏਸ਼ਨ ਹੋ ਜਾਂਦੀ, ਇਸ ਤਰ੍ਹਾਂ ਬ੍ਰਹਿਮੰਡ ਦੇ ਕਈ ਕੋਨਿਆਂ ਦੇ ਵਿੱਚ ਨਵੀਂ ਸ੍ਰਿਸ਼ਟੀ ਜਨਮ ਲੈਂਦੀ, ਨਵੀਂ ਕ੍ਰੀਏਸ਼ਨ ਹੁੰਦੀ। ਤੇ ਇਸ ਗੁਣ ਨੂੰ ਬ੍ਰਹਮਾ ਆਖਿਆ, ਤੇ ਬ੍ਰਹਮਾ ਇਸ ਤਰ੍ਹਾਂ ਸ੍ਰਿਸ਼ਟੀ ਨੂੰ ਸਾਜ ਰਿਹਾ। ਤੇ ਜੋ ਵਿਸ਼ਨੂੰ ਹੈ, ਵਿਸ਼ਨੂੰ ਮੇਨਟੇਨ ਕਰ ਰਿਹਾ। ਜਿਹੜਾ ਜਿਹੜਾ ਗੁਣ ਉੱਤਮ ਪੈਦਾ ਹੋ ਜਾਂਦਾ ਉਸ ਗੁਣ ਨੂੰ ਸੰਭਾਲ ਕੇ ਰੱਖਿਆ ਜਾਂਦਾ। ਪ੍ਰਕਿਰਤੀ ਦਾ ਇਹ ਸੁਭਾਅ ਹੈ, ਜਿਹੜਾ ਗੁਣ ਉੱਤਮ ਹੋ ਜਾਂਦਾ ਉਸ ਨੂੰ ਸੰਭਾਲ ਕੇ ਰੱਖਿਆ ਜਾਂਦਾ, ਜਿਹੜਾ ਗੁਣ ਜਿਹੜਾ ਉੱਤਮ ਨਹੀਂ ਬਣਦਾ ਉਸ ਨੂੰ ਡਿਸਕਾਰਡ ਕਰ ਦਿੰਦੀ ਹੈ ਪ੍ਰਕਿਰਤੀ। ਪ੍ਰਕਿਰਤੀ ਦੇ ਅੰਦਰ ਜੀਵਾਂ ਦੇ ਵਿੱਚ ਵੀ ਜਿੰਨੀ ਜ਼ਿਆਦਾ ਤਰੱਕੀ ਹੋਈ, ਜਿੰਨਾ ਐਵੋਲੂਸ਼ਨ ਹੋਇਆ, ਉਹ ਤਾਂ ਹੀ ਹੋਇਆ ਕਿ ਜੋ ਜੋ ਵਧੀਆ ਪ੍ਰਕਿਰਤੀ ਵਿੱਚ ਬਣਦਾ ਗਿਆ ਉਹ ਉਹ ਪੀੜ੍ਹੀ ਦਰ ਪੀੜ੍ਹੀ ਅੱਗੇ ਚੱਲਦਾ ਜਾਂਦਾ, ਤੇ ਜੋ ਨਹੀਂ ਵਧੀਆ ਬਣਦਾ ਉਹ ਡਿਸਕਾਰਡ ਹੋ ਜਾਂਦਾ। ਮਨੁੱਖ ਦਾ ਦਿਮਾਗ ਨਿਰੰਤਰ ਵਿਕਾਸ ਕਰ ਰਿਹਾ, ਕਿਉਂਕਿ ਜਿਹੜਾ ਮਨੁੱਖ ਦਾ ਦਿਮਾਗ ਦਾ ਤੇਜ਼ ਹੋਣਾ ਇਹ ਮੇਨਟੇਨ ਹੋ ਰਿਹਾ। ਸੋ ਪ੍ਰਕਿਰਤੀ ਦੇ ਵਿੱਚ ਜਿਹੜਾ ਵਿਸ਼ਨੂੰ ਕਹਿ ਦਿੱਤਾ ਕਿ ਜੋ ਮੇਨਟੇਨ ਕਰਕੇ ਰੱਖਦਾ, ਇਹ ਸਤੋ ਗੁਣ ਹੈ। ਪਰ ਇਹਨਾਂ ਤਿੰਨਾਂ ਗੁਣਾਂ ਦੇ ਨਾਲ ਸਰੀਰ ਦੇ ਨਾਲ ਪਿਆਰ ਬਣਿਆ ਰਹਿੰਦਾ। ਤੇ ਜਿਹੜੀ ਤੁਰੀਆ ਅਵਸਥਾ ਹੈ, ਜਦੋਂ ਕਿਸੇ ਪ੍ਰਕਾਰ ਦਾ ਮੋਹ ਮਾਇਆ ਨਾ ਰਹਿ ਜਾਵੇ, ਜਦੋਂ ਮਨੁੱਖ ਨੂੰ ਇਹ ਸਮਝ ਆ ਜਾਵੇ ਕਿ ਉਸ ਨੇ ਹਰਖ ਤੇ ਸੋਗ ਦੇ ਵਿੱਚ ਇੱਕੋ ਜਿਹਾ ਰਹਿਣਾ, ਉਹਦੀ ਨਿੰਦਿਆ ਹੋ ਜਾਵੇ, ਉਹਦੀ ਉਸਤਤੀ ਹੋ ਜਾਵੇ, ਉਸਨੇ ਇੱਕੋ ਜਿਹਾ ਰਹਿਣਾ। ਇਹ ਤੁਰੀਆ ਅਵਸਥਾ ਹੈ, ਸਹਿਜ ਅਵਸਥਾ, ਚੌਥਾ ਪਦ ਹੈ। ਤੇ ਗੁਰਮੁਖ ਇਸ ਚੌਥੇ ਪਦ ਨੂੰ ਪ੍ਰਾਪਤ ਕਰਦਾ। ਤੇ ਇਸ ਤਰ੍ਹਾਂ ਗੀਤਾ ਦੇ ਵਿੱਚ ਕ੍ਰਿਸ਼ਨ ਜੀ ਨੇ ਅਰਜੁਨ ਨੂੰ ਵੀ ਸਮਝਾਇਆ ਸੀ। ਉਹ ਵੱਖਰੀ ਗੱਲ ਹੈ ਕਿ ਉਹ ਤੋਂ ਬਾਅਦ ਵਿੱਚ ਵੀ ਫਿਰ ਵੀ ਦੇਵਤਿਆਂ ਦੀ ਪੂਜਾ ਜਿਹੜੇ ਸਾਡੇ ਵੀਰ ਕਰਦੇ ਨੇ, ਪਰ ਉਹਨੂੰ ਜੇ ਚੰਗੀ ਤਰ੍ਹਾਂ ਸਮਝਣ ਤੇ ਉਹਦੇ ਵਿੱਚ ਨਿਰੰਕਾਰ ਦੀ, ਬ੍ਰਹਮ ਦੀ ਪੂਜਾ ਬਾਰੇ ਜ਼ਿਕਰ ਆਇਆ। ਪਰ ਉੱਥੇ ਉਦਾਹਰਣ ਦੇ ਤੌਰ ਤੇ ਸਮਝਾਉਣ ਵਾਸਤੇ ਕ੍ਰਿਸ਼ਨ ਜੀ ਨੇ ਆਖ ਦਿੱਤਾ ਕਿ ਪਾਰ ਬ੍ਰਹਮ ਤੈਨੂੰ ਬੋਲ ਕੇ ਸਮਝਾ ਰਿਹਾ ਮੇਰੇ ਰਾਹੀਂ, ਮੈਂ ਹੀ ਪਾਰ ਬ੍ਰਹਮ ਹਾਂ। ਕ੍ਰਿਸ਼ਨ ਵੈਸੇ ਪਰਮੇਸ਼ਰ ਨਹੀਂ ਹਨ, ਪਰ ਉਸ ਉਪਦੇਸ਼ ਦੇ ਵਿੱਚ ਉਹਨਾਂ ਨੇ ਆਖਿਆ ਤੇ ਦੇਵਤਿਆਂ ਦਾ ਖੰਡਨ ਕਰਦੇ ਆ ਨਾਮਦੇਵ ਜੀ ਨੇ ਆਖਿਆ, ਮੈਂ ਆਪਣੇ ਕੋਲੋਂ ਖੰਡਨ ਨਹੀਂ ਕੀਤਾ ਦੇਵਤਿਆਂ ਦੀ ਭਗਤੀ ਦਾ, ਪ੍ਰਣਵੈ ਨਾਮਾ ਇਉਂ ਕਹੈ ਗੀਤਾ। ਇਸ ਤਰ੍ਹਾਂ ਤੁਹਾਡੇ ਗ੍ਰੰਥ ਗੀਤਾ ਦੇ ਵਿੱਚ ਪਹਿਲਾਂ ਹੀ ਲਿਖਿਆ ਹੋਇਆ। ਸੋ ਇਸ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਆਖਦੇ ਨੇ ਕਿ ਐਵੇਂ ਜੋ ਬ੍ਰਹਮਾ ਵਿਸ਼ਨ ਮਹੇਸ਼ ਤ੍ਰੈ ਗੁਣ ਸਿਰ ਧੰਦੈ ਲਾਇਆ। ਇਹ ਤ੍ਰੈ ਗੁਣੀ ਦੇਵਤੇ ਜਿਹੜੇ ਬ੍ਰਹਮਾ ਵਿਸ਼ਨੂੰ ਤੇ ਮਹੇਸ਼ ਨੇ, ਇਹ ਪ੍ਰਕਿਰਤੀ ਦੇ ਅੰਗ ਨੇ ਤੇ ਪਰਮੇਸ਼ਰ ਨੇ ਇਹਨਾਂ ਨੂੰ ਧੰਦੇ ਦੇ ਵਿੱਚ ਲਾਇਆ ਹੋਇਆ ਹੈ। ਤੇ ਜਿਹੜਾ ਮਨੁੱਖ ਇਹਨਾਂ ਦੀ ਉਪਾਸਨਾ ਕਰਨ ਲੱਗ ਜਾਂਦਾ, ਉਹਨਾਂ ਨੂੰ ਫਲ ਤਾਂ ਪ੍ਰਾਪਤ ਹੋ ਜਾਂਦੇ ਦੁਨਿਆਵੀ, ਪਰ ਉਹਨਾਂ ਨੂੰ ਚੌਥਾ ਪਦ ਤੁਰੀਆ ਅਵਸਥਾ ਨਹੀਂ ਮਿਲ ਸਕਦੀ। ਸਤਿਗੁਰੂ ਆਖਦੇ ਨੇ ਕਿ ਜਿਹੜਾ ਮਨੁੱਖ ਇਸ ਤਰ੍ਹਾਂ ਉਸ ਅਵਸਥਾ ਨੂੰ ਪ੍ਰਾਪਤ ਕਰਦਾ ਹੈ, ਉਹ ਮਾਇਆ ਕਾ ਮੂਲ ਰਚਾਇਓ ਤੁਰੀਆ ਸੁਖ ਪਾਇਆ। ਇਹ ਮਾਇਆ ਦੇ ਮੂਲ ਨੂੰ ਫਿਰ ਸਮਝ ਲੈਂਦਾ ਕਿ ਇਹ ਤਿੰਨੇ ਗੁਣ ਮਾਇਆ ਦੇ ਮੂਲ ਨੇ, ਉਹ ਤੁਰੀਆ ਅਵਸਥਾ ਨੂੰ ਪ੍ਰਾਪਤ ਕਰਦਾ। ਗੁਰੂ ਦੀ ਬਾਣੀ ਵੱਲ ਮੁੱਖ ਰੱਖਦੇ ਆ, ਫਿਰ ਉਹ ਨਿੰਦਿਆ ਉਸਤਤ ਵਿੱਚ ਇੱਕ ਸਮ ਹੈ, ਹਰਖ ਸੋਗ ਦੇ ਵਿੱਚ ਇੱਕ ਸਮ ਹੈ। ਉਹਦੇ ਵਾਸਤੇ ਕੰਚਨ ਮਾਟੀ ਮਾਨੈ, ਮਿੱਟੀ ਸੋਨਾ ਇੱਕੋ ਜਿਹੇ ਨੇ। ਮਾਇਆ ਆ ਜਾਵੇ ਬਹੁਤਾ ਖੁਸ਼ ਨਹੀਂ ਹੁੰਦਾ, ਮਾਇਆ ਖੁੱਸ ਜਾਵੇ ਤੇ ਰੋਂਦਾ ਨਹੀਂ ਹੈ। ਉਹ ਤੁਰੀਆ ਅਵਸਥਾ ਨੂੰ ਕੋਈ ਵਿਰਲਾ ਪ੍ਰਾਪਤ ਕਰਦਾ। ਸਤਿਗੁਰੂ ਬਖਸ਼ਿਸ਼ ਕਰਨ, ਗੁਰਬਾਣੀ ਸਾਡੇ ਹਿਰਦੇ ਵਿੱਚ ਵਸੇ, ਭੁੱਲਾਂ ਚੁੱਕਾਂ ਤੋਂ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।